ਦੋ ਬਜਟ ਲਿਆਏ?
ਇਹ ਇਹ ਲੈ ਕੇ ਤਿੰਨ ਨੇ।
ਤਿੰਨ।
ਤਿੰਨ। ਇਹ ਇਹ ਬਜਟ ਲੈ ਕੇ ਇਸ ਕਰਕੇ ਆਇਆ ਕਿ ਅੱਜ ਵੀ ਜਿਹੜਾ ਆ ਉਹ ਹਰਪਾਲ ਚੀਮਾ ਵੱਲੋਂ ਕੁਝ ਪੈਸਾ ਤਾਂ ਹੈ ਨਹੀਂ। ਜਦੋਂ ਤੁਸੀਂ ਕਰਜ਼ੇ ਚੁੱਕ ਕੇ ਸਾਰਾ ਕੁਝ ਕਰਨਾ ਤਾਂ ਉਹ ਮਸਲਾ ਹੱਲ ਹੋਣਾ ਨਹੀਂ ਹੈ। ਦੇਖੋ, ਬਾਈ ਤੇਈ ਦੇ ਬਜਟ ਦੇ ਅੰਦਰ ਇਹਨਾਂ ਨੇ ਕਿਹਾ ਸੀਗਾ ਅਸੀਂ ਪੰਜਾਹ ਹਜ਼ਾਰ ਤਿੰਨ ਸੌ ਬਵੰਜਾ ਨੌਕਰੀਆਂ ਜਿਹੜੀਆਂ ਉਹ ਪਹਿਲੇ ਸਾਲ ਦੇ ਵਿੱਚ ਦੇਵਾਂਗੇ, ਔਰ ਉਹੀ ਹੀ ਜਿਹੜਾ ਆ ਤਿੰਨ ਸਾਲ ਤੱਕ ਦੀਆਂ ਦਾ ਉਹੀ ਪ੍ਰਚਾਰ ਜਿਹੜਾ ਕਰੀ ਜਾ ਰਹੇ ਆ। ਉਹ ਵੀ ਨੌਕਰੀਆਂ ਜਿਹੜੀਆਂ ਉਹ ਦਿੱਤੀਆਂ ਨੇ ਜਿਹੜੀਆਂ ਜਾਂ ਤਾਂ ਡੀਸੀ ਰੇਟ ਵਾਲੀਆਂ ਨੇ, ਉਹਨਾਂ ਦਾ ਪਰਮਾਨੈਂਟਲੀ ਨਾ ਉਹਨਾਂ ਦਾ ਕੋਈ ਮੈਡੀਕਲ, ਨਾ ਉਹਨਾਂ ਦੀ ਕੋਈ ਪੈਨਸ਼ਨ, ਨਾ ਕੋਈ ਹੋਰ, ਯਾਨੀ ਕਿ ਸਰਕਾਰ ਦੇ ਨਿਯਮਾਂ ਦੇ ਅਨੁਸਾਰ ਜੋ ਨੌਕਰੀਆਂ ਬਣਦੀਆਂ ਸੀ ਉਹ ਦਿੱਤੀਆਂ ਜਾਣੀਆਂ ਚਾਹੀਦੀਆਂ ਸੀਗੀਆਂ। ਔਰ ਫਿਰ ਕਹਿੰਦੇ ਸੀ ਅਸੀਂ ਪਹਿਲੇ ਬਜਟ ਦੇ ਅੰਦਰ, ਇਹਨਾਂ ਨੇ ਕਿਹਾ, ਮੇਰੇ ਕੋਲ ਬਜਟ ਦੀ ਕਾਪੀਆਂ ਮੈਂ ਲੈ ਆਇਆ, ਕਿ ਸੋਲਾਂ ਮੈਡੀਕਲ ਕਾਲਜ, ਬਈ ਸਿੱਖਿਆ 'ਚ ਅਸੀਂ ਐਡਾ ਸੁਧਾਰ ਕਰ ਦੇਣਾ ਵੀ ਜਾਣੀ ਦੁਨੀਆ ਦੀ ਬਾ ਮਿਸਾਲ ਹੋਏਗੀ, ਤੇ ਇੱਕ ਕਾਲਜ ਦਾ ਨੀਂਹ ਪੱਥਰ ਰੱਖ ਕੇ ਤਿੰਨ ਸਾਲ ਬਾਅਦ ਤੁਸੀਂ ਤੁਸੀਂ ਝੂਠ ਬੋਲ ਕੇ ਲੋਕਾਂ ਨੂੰ ਕਿੰਨਾ ਕੁ ਚਿਰ ਤੁਸੀਂ ਜਿਹੜਾ ਉਹ ਗੁੰਮਰਾਹ ਕਰ ਸਕਦੇ? ਇੱਕ ਦੇਖੋ, ਇਹਨਾਂ ਨੇ ਪਹਿਲੇ ਬਜਟ ਕਿਹਾ ਸੀ ਕਿ ਅਸੀਂ ਵਪਾਰੀਆਂ ਦੇ ਉਥਾਨ ਤੇ ਤਰੱਕੀ ਵਾਸਤੇ, ਉਹਨਾਂ ਦੀਆਂ ਮੁਸ਼ਕਲਾਤਾਂ ਦੇ ਵਾਸਤੇ ਅਸੀਂ ਵਪਾਰੀ ਕਮਿਸ਼ਨ ਬਣਾਵਾਂਗੇ। ਅੱਜ ਤੱਕ ਵੀ ਜਿਹੜਾ ਵਪਾਰੀਆਂ ਦੇ ਲਈ ਉਹ ਨਹੀਂ ਬਣਿਆ। ਔਰ ਦੂਸਰਾ ਵਿੰਡੋ ਸਿਸਟਮ, ਬਈ ਜਾਓ ਜੀ ਤੇ ਤੁਹਾਡਾ ਇੱਕ ਮਿੰਟ ਦੇ ਵਿੱਚ ਕੰਮ ਹੋ ਜਾਏਗਾ। ਫਿਰ ਆਨਲਾਈਨ ਸਿਸਟਮ, ਕਹਿੰਦੇ ਜੀ ਚੌਵੀ ਘੰਟੇ ਦੇ ਅੰਦਰ ਅੰਦਰ ਕੋਈ ਸਰਟੀਫਿਕੇਟ ਬਣਾਉਣਾ, ਕੋਈ ਤੁਸੀਂ ਜਨਮ ਸਰਟੀਫਿਕੇਟ ਬਣਾਉਣਾ, ਕੋਈ ਐਨ ਓ ਸੀ ਲੈਣੀ, ਤੁਹਾਨੂੰ ਚੌਵੀ ਘੰਟੇ ਦੇ ਅੰਦਰ ਅਸੀਂ ਜਿਹੜਾ ਉਹ ਦੇ ਦੇਵਾਂਗੇ। ਇੱਕ ਵੀ ਗੱਲ ਜਿਹੜੀ ਆ ਉਹ ਨਹੀਂ ਹੋਈ। ਆਟਾ ਦਾਲ ਸਕੀਮ ਦਾ ਮਾਮਲਾ, ਮੁੱਖ ਮੰਤਰੀ ਸਾਹਿਬ ਝੋਲਿਆਂ ਤੇ ਆਪਣੀਆਂ ਫੋਟੋ ਲਾ ਕੇ ਕਹਿੰਦੇ ਸੀ, ਹੁਣ ਕਹਿੰਦੇ ਘਰ ਘਰ ਪਹੁੰਚਾਉਣਾ ਹੈ, ਹਰ ਬੰਦੇ ਦੇ ਘਰ ਤੱਕ ਕਹਿੰਦੇ ਸੀ ਜਾਇਆ ਕਰੂਗਾ। ਉਹਦੇ ਅੰਦਰ ਵੀ ਕੋਈ ਜਿਹੜੀ ਆ ਉਹ ਗੱਲਬਾਤ ਜਿਹੜੀ ਪੂਰੀ ਨਹੀਂ ਕਰ ਸਕੇ। ਸਿਹਤ ਸੇਵਾਵਾਂ ਸਿਹਤ ਸੇਵਾਵਾਂ ਤੇ ਪਾਣੀ ਦੀ ਸਹੂਲਤ ਤੇ ਐਨਵਾਇਰਮੈਂਟ ਦੇ ਮਾਮਲੇ ਦੇ ਉੱਤੇ ਕਹਿੰਦੇ ਸੀ ਇੱਕ ਸਾਲ ਦੇ ਅੰਦਰ ਇੱਕ ਨਵੀਂ ਮਿਸਾਲ ਪੈਦਾ ਜਿਹੜੀ ਕਰਾਂਗੇ। ਪੀਣ ਵਾਲੇ ਪਾਣੀ ਦੀ ਲਈ ਜੇ ਇੱਕ ਵੀ ਟੈਂਕੀ, ਪੀਣ ਵਾਲੇ ਪਾਣੀ ਦੇ ਲਈ ਜੇ ਇੱਕ ਵੀ ਵਾਟਰ ਟੈਂਕੀ ਇਹਨਾਂ ਨੇ, ਇਹ ਸਰਕਾਰ ਨੇ ਲਾਈ ਹੈ ਤਾਂ ਇਹ ਦੱਸ ਦੇਣ। ਔਰ ਚੌਵੀ ਤੇਈ ਚੌਵੀ ਦੇ ਬਜਟ ਕਹਿੰਦੇ ਸੀ ਫਸਲ ਬੀਮਾ ਯੋਜਨਾ ਕਿਸਾਨਾਂ ਦੇ ਲਈ, ਕਹਿੰਦੇ ਅਸੀਂ ਉਹਨਾਂ ਦੀ ਮਾੜੀ ਕਿ ਇੱਕ ਖੇਤ ਵੀ ਮਰ ਜਾਏ ਨਾ ਤਾਂ ਕਹਿੰਦੇ ਸੀ ਉਹਨੂੰ ਹਜ਼ਾਰਾਂ ਰੁਪਈਆ ਜਿਹੜਾ ਅਸੀਂ ਉਹ ਮੁਆਵਜ਼ਾ ਦੇਵਾਂਗੇ। ਇੱਕ ਵੀ ਜੇ ਕੋਈ ਬੀਮਾ ਯੋਜਨਾ ਆਈ ਹੈ ਜਾਂ ਉਹਦਾ ਕਿਸੇ ਨੂੰ ਪੈਸਾ ਦਿੱਤਾ ਤਾਂ ਉਹ ਦੱਸ ਦੇਣ। ਕਹਿੰਦੇ ਸੀ ਸਿੱਖਿਆ ਦਾ ਸੁਧਾਰ ਖੇਤਰ ਦੇ ਅੰਦਰ ਅਠਾਹਠ ਕਰੋੜ ਰੁਪਈਆ ਕਹਿੰਦੇ ਸੀ ਅਸੀਂ ਉਹ ਖਰਚਾਂਗੇ। ਬਈ ਅਠਾਹਠ ਕਰੋੜ ਰੁਪਈਏ ਦੇ ਨਾਲ ਤਾਂ ਮੇਰੇ ਖਿਆਲ ਦੇ ਅੰਦਰ ਚਾਰ ਸਕੂਲ ਨਹੀਂ ਚੱਲ ਸਕਦੇ। ਤੁਸੀਂ ਤੁਹਾਡੇ ਕੋਲ ਪੈਸਾ ਹੈ ਨਹੀਂ ਹੈ, ਤੁਸੀਂ ਫਿਗਰਸ ਦੇ ਕੇ ਜਿਹੜਾ ਆ ਉਹ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਘੱਟਾ ਪਾ ਰਹੇ ਹੋ ਅੱਖਾਂ ਦੇ ਅੰਦਰ ਕਿ ਅਸੀਂ ਸਿੱਖਿਆ ਦੇ ਅੰਦਰ ਬਹੁਤ ਵੱਡਾ ਜਿਹੜਾ ਸੀ ਸੁਧਾਰ ਕਰ ਦਿੱਤਾ। ਔਰ ਤੁਸੀਂ ਕਹਿੰਦੇ ਆ ਕਿ ਪੁਲਿਸ ਵਿਵਸਥਾ, ਕਾਨੂੰਨ ਦਾ ਜਿਹੜਾ ਬੁਰਾ ਹਾਲ ਆ, ਉਹਦੇ ਲਈ ਅਸੀਂ ਦਸ ਹਜ਼ਾਰ ਤਿੰਨ ਸੌ ਪੈਂਤੀ ਕਰੋੜ ਰੁਪਈਆ ਬਈ ਤੁਸੀਂ ਜਿਹੜੇ ਨਸ਼ਿਆਂ ਵਾਲੇ ਫੜ ਫੜ ਕੇ ਪਰਚੇ ਦਰਜਾ ਕਰਕੇ ਤੁਸੀਂ ਇਹੀ ਕਾਨੂੰਨ ਵਿਵਸਥਾ ਨੂੰ ਕਹਿ ਰਹੇ ਹੋ? ਔਰ ਕਹਿੰਦੇ ਸੀ ਗੈਂਗਸਟਰਾਂ ਨੂੰ ਫੜ ਫੜ ਕੇ ਵੱਡ ਵੱਡੀਆਂ ਜੇਲ੍ਹਾਂ ਦੇ ਅੰਦਰ ਸਿੱਟ ਕੇ, ਔਰ ਜੇਲ੍ਹਾਂ ਦੇ ਅੰਦਰ ਅਜਿਹਾ ਜੋ ਕੁਝ ਇੰਟਰਵਿਊਆਂ ਕਰਵਾ ਕੇ ਆਇਆ ਉਹ ਉਹ ਤੁਹਾਡੇ ਸਾਹਮਣੇ ਆ। ਔਰ ਸੜਕ ਤੇ ਪੁਲ ਯੋਜਨਾ, ਦੇਖੋ ਇੱਕ ਇੱਕ ਬੜੀ ਵੱਡੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਦੋਸਤੋ ਕਿ ਪੱਚੀ ਹਜ਼ਾਰ ਦੋ ਸੌ ਪਚਾਨਵੇਂ ਕਰੋੜ ਰੁਪਏ ਸੜਕਾਂ ਤੇ ਪੁਲਾਂ ਦੇ ਨਿਰਮਾਣ ਵਾਸਤੇ। ਜੇ ਪੰਜਾਬ ਦੇ ਅੰਦਰ ਇੱਕ ਵੀ ਪੁਲ ਬਣਾਇਆ, ਕਿਸੇ ਇੱਕ ਵੀ ਪੁਲ ਦਾ ਜੇ ਕਿਸੇ ਨੇ ਉਦਘਾਟਨ ਕੀਤਾ ਤਾਂ ਉਹ ਮੈਨੂੰ ਜਿਹੜਾ ਉਹ ਇੱਥੇ ਦੱਸ ਦੇਣ। ਤੇ ਇੱਕ ਲਾਸਟ ਗੱਲ, ਜਿਹੜੀ ਚੌਵੀ ਤੇ ਪੱਚੀ ਦਾ ਬਜਟ ਲਾਸਟ ਬਜਟ ਸੀ, ਉਹਦੇ ਵਿੱਚ ਕਹਿੰਦੇ ਸੀ ਅਸੀਂ ਕਰਜ਼ਾ ਮੁਕਤ ਪੰਜਾਬ ਕਰ ਦੇਣਾ, ਜਦ ਕਿ ਪੌਣੇ ਤਿੰਨ ਲੱਖ ਕਰੋੜ ਰੁਪਈਆ ਚਾਲੀ ਪੰਤਾਲੀ ਸਾਲ ਦੀਆਂ ਚਾਹ ਪੰਜਾਹ ਸਾਲ ਦੀਆਂ ਸਰਕਾਰਾਂ ਦਾ ਸੀ ਔਰ ਇਹਨਾਂ ਨੇ ਪੰਜ ਤੇ ਕਰ ਦਿੱਤਾ। ਤੇ ਅੱਜ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਖੁਸ਼ਹਾਲ ਤੇ ਪੰਜਾਬ ਦੇ ਸੂਬੇ ਨੂੰ ਅਸੀਂ ਵਧੀਆ ਬਣਾਉਣ ਦੇ ਲਈ ਬੜੇ ਯਤਨ ਤੇ ਉਪਰਾਲੇ ਕਰ ਰਹੇ ਹਾਂ। ਹਰਪਾਲ ਚੀਮਾ ਜੀ, ਪੈਸਾ ਤੁਹਾਡੇ ਕੋਲ ਹੈ ਕੋਈ ਨਹੀਂ। ਆਹ ਕਾਪੀ ਤੁਸੀਂ ਇਦਾਂ ਦੀ ਇੱਕ ਐਤਕੀ ਵੀ ਬਣਾ ਕੇ ਲੈ ਕੇ ਆਉਣੀ ਹੈ ਤੇ ਪੜ੍ਹ ਦੇਣੀਆਂ ਨੇ, ਉਹ ਫਿਗਰਸ ਤੁਸੀਂ ਪੜ੍ਹ ਕੇ ਚਲੇ ਜਾਣਾ ਤੇ ਮੇਜ਼ ਸਾਥੀਆਂ ਨੇ ਜਿਹੜੇ ਚੁਰਾਨਵੇਂ ਉਹਨਾਂ ਨੇ ਥੱਪ ਥਪਾ ਦੇਣੇ ਆ ਤੇ ਕਹਿਣਾ ਅਸੀਂ ਪੰਜਾਬ ਦੇ ਅੰਦਰ ਬਹੁਤ ਕੁਝ ਕਰਤਾ। ਦੇਖੋ ਮੈਂ ਫੈਕਟ ਫਿਗਰਸ ਦੇ ਉੱਤੇ ਜਿਹੜੀ ਤੁਹਾਡੇ ਨਾਲ ਗੱਲ ਕੀਤੀ ਹੈ।
ਪਰ ਉਹ ਤਾਂ ਪਰ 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 ਕੋਟਲੀ ਸਾਹਿਬ, ਇੱਕ ਗੱਲ ਲੈ ਲਓ ਕਿ ਉਹ ਤਾਂ ਕਹਿੰਦੇ ਕਹਿੰਦੇ ਤੁਹਾਡਾ ਸਿਸਟਮ ਹੀ ਇੰਨਾ ਵਿਗਾੜਿਆ ਹੋਇਆ, ਇੰਨਾ ਖਰਾਬ ਤੁਸੀਂ ਕਰਕੇ, ਤਾਂ ਕਹਿੰਦੇ ਉਹਨੂੰ ਦਰੁਸਤ ਕਰਨ ਨੂੰ ਟਾਈਮ ਤਾਂ ਲੱਗੂਗਾ।
ਉਹਦਾ ਤੁਸੀਂ ਕਿ ਤਿੰਨ ਲੱਖ ਦਾ ਕਰੋੜ ਦਾ ਜਿਹੜਾ ਹੈਗਾ ਉਹ ਛੱਡ ਕੇ ਗਏ ਨੇ, ਤੁਸੀਂ ਕਾਂਗਰਸ ਦੀ ਦੇਣ ਹੈਗੀ ਸਾਰੀ।
ਇੰਨੇ ਸਾਲਾਂ ਦਾ ਸਿਸਟਮ ਖਰਾਬ ਕਰਿਆ ਤੁਸੀਂ, ਤਿੰਨ ਸਾਲਾਂ 'ਚ ਕਹਿੰਦੇ ਦਰੁਸਤ ਭਾਲਦੇ ਹੋ।
ਬਈ ਬਈ ਦੇਖੋ ਚਾਲੀ ਪੰਤਾਲੀ ਸਾਲ ਦਾ ਪੌਣੇ ਤਿੰਨ ਲੱਖ ਕਰੋੜ ਤੇ ਇਹਨਾਂ ਦੇ ਤਿੰਨ ਸਾਲ ਦਾ ਦੋ ਪੰਜ ਹੋ ਗਿਆ।
ਵਿਰਾਸਤ ਚ ਕਹਿੰਦੇ ਕਾਂਗਰਸ ਦੇ ਕੇ ਗਈ ਹੈ।
ਤੁਸੀਂ ਸਾਨੂੰ ਦੋਸ਼ ਰਹੇ ਹੋ, ਤੁਸੀਂ ਕਹਿੰਦੇ ਹੋ ਬਈ ਇਹ ਇਹ ਵਿਵਸਥਾ ਸੁਧਾਰਨ ਨੂੰ ਸਮਾਂ ਲੱਗਦਾ। ਬਈ ਤਿੰਨ ਸਾਲ ਤਾਂ ਬਹੁਤ ਹੁੰਦੇ ਨੇ। ਹੁਣ ਜੇ ਮੈਂ ਫਿਰ ਗੱਲ ਕਰਨ ਲੱਗਾ ਉਹ ਰਿਪੀਟ ਹੋ ਜਾਣੀਆਂ, ਤਾਂ ਫਿਰ ਇਹ ਤਾਂ ਕਹਿੰਦੇ ਸੀ ਅਸੀਂ ਨਸ਼ਾ ਰਾਤੋਂ ਰਾਤ ਖਤਮ ਕਰ, ਉਹ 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 ਗੱਲਾਂ ਕਿੱਥੇ ਗਏ? ਚਲੋ ਅੱਜ ਉਸ ਮਾਮਲੇ ਨੂੰ ਛੱਡੀਏ, ਕਾਫੀ ਦਿਨਾਂ ਤੋਂ ਉਹਦੇ ਉੱਤੇ ਚਰਚਾ ਅਸੀਂ ਕਰ ਰਹੇ ਹਾਂ। ਜਿਹੜਾ ਹੁਣ ਸਾਡੇ ਜੁੰਮੇ ਹੀ ਲਾ ਰਹੇ ਨੇ ਵੀ ਭਰਾਵੋ ਤੁਹਾਡੇ ਤੁਹਾਨੂੰ ਬਾਨਵੇਂ ਚੁਰਾਨਵੇਂ ਕਾਹਦੇ ਲਈ ਬਣਾਏ ਆ ਜੇ ਤਿੰਨ ਸਾਲ ਦਾ ਤੁਹਾਡੇ ਕੋਲ ਸਮਾਂ ਨਹੀਂ। ਦੇਖੋ ਆਹ ਆਹ ਸਾਲ ਤੇ ਜਿਹੜਾ ਇਹ ਤੋਂ ਹੋਰ ਛੇ ਮਹੀਨੇ ਬਾਅਦ ਤਾਂ ਨਵੀਆਂ ਇਲੈਕਸ਼ਨਾਂ ਦਾ ਦੌਰ ਜਿਹੜਾ ਉਹ ਸ਼ੁਰੂ ਹੋ ਜਾਂਦਾ, ਫਿਰ ਤੁਸੀਂ ਨਵੇਂ ਵਾਅਦੇ ਲੈ ਕੇ ਆਉਂਗੇ। ਤੇ ਬਜਟ ਦੇ ਅੰਦਰ ਅੱਜ ਹਰਪਾਲ ਚੀਮਾ ਨੂੰ ਕਹਿਣਾ ਚਾਹੁੰਦਾ ਕਿ ਗਿਆਰਾਂ ਸੌ ਰੁਪਈਆ, ਦੇਖੋ ਛੱਤੀ ਹਜ਼ਾਰ ਰੁਪਈਆ ਹਰ ਔਰਤ ਦਾ ਬਣਦਾ। ਅੱਜ ਉਦੋਂ ਅਨਾਉਂਸਮੈਂਟ ਕਰਕੇ ਜਾਇਓ ਤੁਸੀਂ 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 ਖੁਦ ਕਿਹਾ ਸੀਗਾ ਔਰਤਾਂ ਨੂੰ ਅਸੀਂ ਦਿਆਂਗੇ, ਫਿਰ ਕਹਿ ਦਿੱਤਾ ਅਸੀਂ ਗਿਆਰਾਂ ਸੌ ਦਿਆਂਗੇ ਜਦੋਂ ਪਿਛਲਾ ਪਾਰਲੀਮੈਂਟ ਦਾ ਇਲੈਕਸ਼ਨ ਆਇਆ, ਉਹ ਹਜ਼ਾਰ ਦਿੱਤਾ ਨਹੀਂ, ਤੁਸੀਂ ਗਿਆਰਾਂ ਜਿਹੜਾ ਉਹ ਕਰ ਦਿੱਤਾ। ਚਲੋ ਛੱਤੀ ਤੇ ਛੇ ਬਤਾਲੀ ਹਜ਼ਾਰ, ਤੇ ਬਤਾਲੀ ਹਜ਼ਾਰ ਰੁਪਈਆ ਹਰ ਔਰਤ ਨੂੰ ਦੇਣ ਦਾ ਅੱਜ ਐਲਾਨ ਕਰਕੇ ਜਾਇਓ। ਹਰਪਾਲ ਚੀਮਾ ਜੀ, ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਨਾ ਕਰਿਓ। ਜਿਹੜੀ ਕੋਈ ਸੱਚੀ ਕਹਾਣੀ ਹੈ ਜਾਂ ਜੋ ਕੁਝ ਤੁਸੀਂ ਕੀਤਾ ਉਹਦਾ ਲੋਕਾਂ ਦੇ ਸਾਹਮਣੇ ਪੱਖ ਲੈ ਕੇ ਆਇਓ। ਐਵੇਂ ਫਿਗਰਸ ਦੇ ਕੇ ਮੇਜ਼ ਥੱਪ ਥਪਾ ਕੇ ਵਾਹ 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 ਖੱਟਣ ਦੀ ਤੁਸੀਂ ਬਹੁਤੀ ਕੋਸ਼ਿਸ਼ ਨਾ ਕਰਿਓ, ਪੱਲੇ ਪੁੱਲੇ ਤੁਹਾਡੇ ਹੈ ਕੱਖ ਨਹੀਂ।
ਠੀਕ ਹੈ ਸਰ, thank you.
ਸਿਹਤ ਸਹੂਲਤਾਂ ਵਧੀਆ ਤਰੀਕੇ ਨਾਲ ਦਿੱਤੀਆਂ ਜਾ ਸਕਣ ਤੇ ਚੰਗੀ ਜਿਹੜੀ ਪੜ੍ਹਾਈ ਆ ਉਹ ਪੰਜਾਬ ਦੇ ਬੱਚਿਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਦਿੱਤੀ ਜਾ ਸਕੇ।
ਕੋਟਲੀ ਸਾਹਿਬ ਨੇ ਕਹਿੰਦੇ ਕਹਿੰਦੇ ਮੈਂ ਦੋ ਤਿੰਨ ਬਜਟਾਂ ਦੀ ਕਾਪੀ ਲੈ ਕੇ ਆਇਆ ਨਾਲ, ਕਹਿੰਦੇ ਇਹਦੇ 'ਚ ਦੇਖ ਲਓ, ਕਹਿੰਦੇ ਕੁਝ ਨਹੀਂ ਮਿਲਿਆ ਪੰਜਾਬ ਨੂੰ, ਅਨਾਉਂਸ ਹੋਇਆ ਇਕੱਲਾ।
ਨਹੀਂ ਦੇਖੋ ਜੀ, ਕੋਟਲੀ ਸਾਹਿਬ ਜਾਂ ਪੂਰੀ ਕਾਂਗਰਸ ਜਾਂ ਜੋ ਵੀ ਦੂਜੀਆਂ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ, ਉਹ ਆਪਣਾ ਬਜਟ ਫਰੋਲ ਕੇ ਦੇਖ ਲੈਣ ਕਿ ਇਸ ਤੋਂ ਪਹਿਲਾਂ ਕਦੇ ਸਿੱਖਿਆ ਤੇ, ਕਦੇ ਸਿਹਤ ਤੇ, ਕਦੇ ਨਹਿਰੀ ਪਾਣੀ ਤੇ, ਜਾਂ ਕਦੇ ਜਿਹੜਾ ਹੈਗਾ ਇਸ ਤਰ੍ਹਾਂ ਦੇ ਨਵੇਂ ਜਿਹੜੇ ਸੜਕ ਸੁਰੱਖਿਆ ਫੋਰਸ ਲੈ ਕੇ ਆਂਦੀ, ਇਹੋ ਜਿਹੇ ਕਦੇ ਕੰਮ ਹੋਏ ਆ?
ਕਾਂਗਰਸ ਦੇ ਵਿਧਾਇਕ।
ਸੋ ਉਹ ਆਪਣੇ ਬਜਟ ਦੀਆਂ ਕਾਪੀਆਂ ਜਿਹੜੀਆਂ ਜਦੋਂ ਤੋਂ ਸਰਕਾਰਾਂ ਉਹਨਾਂ ਦੀਆਂ ਬਣਦੀਆਂ ਰਹੀਆਂ, ਉਦੋਂ ਤੋਂ ਫਰੋਲ ਲੈਣ। ਪੰਜਾਬ ਦਾ ਬਜਟ ਲੋਕਾਂ ਦੇ ਪੱਖ ਦੇ ਵਿੱਚ ਆ ਤੇ ਲੋਕਾਂ ਨੂੰ ਬਹੁਤ ਵੱਡੀ ਜਿਹੜੀ ਰਾਹਤ ਇਸ ਬਜਟ ਦੇ ਨਾਲ, ਬਹੁਤ ਵੱਡੀਆਂ ਉਮੀਦਾਂ ਨੇ, ਸਹੂਲਤਾਂ ਦਿੱਤੀਆਂ ਜਾਣਗੀਆਂ।